ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਿਮੀ ਗੁਪਤਾ ਜੀ।
ਤੇ ਇਹ ਜਿਹੜੀ Polo Ground ਲੱਗੀ ਹੈ ਪਟਾਕਾ ਮਾਰਕੀਟ, ਇਹ ਹਰ ਸਾਲ ਲੱਗਦੀ ਹੈ ਤੇ ਕਿੰਨੀਆਂ ਸ਼ਾਪਸ?
ਇਹ ਹਰ ਸਾਲ ਲੱਗਦੀ ਹੈ ਜੀ। ਇਹ ਇੱਕ ਡਰਾ ਨਿਕਲਦਾ ਜੀ, ਉਸ ਤੋਂ ਬਾਅਦ ਸੈਕਸ਼ਨ ਵੰਡ ਦਿੰਦੇ ਜੀ ਅਸੀਂ।
ਇਹ ਸਪੈਸ਼ਲ ਕਿੱਥੇ ਕਿੱਥੇ ਪਟਿਆਲੇ ਜਗ੍ਹਾ ਅਲੋਟ ਕੀਤੀ ਗਈ ਹੈ?
ਇਹ ਪਟਿਆਲੇ ਤੇ Polo Ground ਜੀ, ਤੇ ਪਟਿਆਲਾ 2 'ਚ ਵੀ ਕੀਤੀ ਵੀ ਹੈ ਜੀ। ਪਟਿਆਲਾ 2 'ਚ ਤ੍ਰਿਪੜੀ ਕੰਨੀ ਕੀਤੀ ਵੀ ਹੈ ਜੀ, ਵਿਰਕੀ ਕਤਰਾਏ ਕੀਤੀ ਵੀ ਹੈ ਜੀ ਤੇ ਅਰਬਨ ਸਟੇਟ ਕੀਤੀ ਵੀ ਹੈ ਜੀ।
ਇਹ ਮੇਨ ਸ਼ਹਿਰ ਦੀ ਇਹ ਹੈ?
ਮੇਨ ਸ਼ਹਿਰ ਦੀ ਪਟਿਆਲਾ ਬੰਦੀ ਇਹ ਹੈ ਜੀ।
ਤੇ ਕਿੰਨੀ ਸ਼ਾਪਸ ਹੈ ਉਰੇ?
ਉਰੇ 35 ਸ਼ਾਪਸ ਨੇ ਜੀ, 35 ਸੈਕਸ਼ਨ ਨੇ।
ਤੇ ਕਿੰਨਾ ਕੁ ਪਟਾਕਾ ਸ਼ਹਿਰ ਚ ਆ ਗਿਆ ਹੋਣਾ?
ਇਸ ਵਾਰ ਤਾਂ ਮੰਦਾ ਹੀ ਇੰਨਾ ਜੀ ਵੀ ਪਟਾਕਾ ਤਾਂ ਜੋ ਪਹਿਲਾਂ ਦਿਨ ਪਹਿਲੇ ਵਾਲੇ ਕੰਮ ਤਾਂ ਰਹੇ ਨਹੀਂ ਜੀ।
ਰਸ਼ ਨਹੀਂ ਅੱਜ, ਪਰ ਲੋਕਾਂ ਨੂੰ ਪਤਾ ਨਹੀਂ ਨਾ ਅਜੇ ਮਾਰਕੀਟ ਲੱਗ ਗਈ।
ਤੁਸੀਂ ਦੇਖ ਰਹੇ ਹੋ ਜੀ 3 ਦਿਨ ਤੁਸੀਂ ਦੇਖੋ, ਨਹੀਂ ਸਭ ਨੂੰ ਪਤਾ ਹੀ। ਦੇਖੋ ਤੁਸੀਂ ਦੀਵਾਲੀ ਨੂੰ 2 ਦਿਨ ਰਹਿ ਗਏ, ਹਾਲ ਬਾਜ਼ਾਰ ਸੁੰਨਾ ਪਿਆ ਜੀ।
ਤੇ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਕੋਈ ਅਪੀਲ ਤਾਂ ਇਹੀ ਕਰਦੇ ਆ ਜੀ ਵੀ ਬਸ ਆਪਣੇ ਤਿਉਹਾਰ ਬਚਾਏ ਜਾਣ ਜੀ। ਜਿਹੜੇ ਇਹ ਕਹਿੰਦੇ ਆ ਵੀ ਪ੍ਰਦੂਸ਼ਣ ਹੈ, ਪ੍ਰਦੂਸ਼ਣ ਹੋਰ ਵੀ ਕਈ ਚੀਜ਼ਾਂ ਨਾਲ ਹੁੰਦਾ ਵੀ ਪਟਾਕਿਆਂ ਨਾਲ ਸਭ ਨਾਲ ਹੀ ਹੁੰਦਾ ਜੀ ਵੀ ਪਟਾਕਿਆਂ ਨਾਲ ਇਕੱਲੇ ਨਾਲ ਪੋਲਿਊਸ਼ਨ ਨਹੀਂ ਹੁੰਦਾ ਜੀ।
ਪ੍ਰਦੂਸ਼ਣ ਤਾਂ ਪਰਾਲੀ ਨਾਲ ਹੁੰਦਾ ਹੈ, ਸਟਬਲ ਬਰਨਿੰਗ।
ਇਹ ਸਾਡਾ ਤਿਉਹਾਰ ਹੈ।
ਤੇ ਇਹ ਤੁਸੀਂ ਕੋਈ ਸਪੈਸ਼ਲ ਪਟਾਕੇ, ਕੋਈ ਕਲਰ ਵੀ ਜਿਹੜੇ ਠਾਹ ਵਾਲੇ ਨਹੀਂ, ਉਹ ਕੋਈ ਸੇਫ ਗ੍ਰੀਨ ਦੀਵਾਲੀ ਵਾਲੇ ਉਹ ਦਿਖਾਓਗੇ?
ਇਹ ਸਾਰਾ ਹੀ ਗ੍ਰੀਨ ਕਰਤਾ ਜੀ ਇਹਨਾਂ ਨੇ, ਇਹ ਸਾਰਾ ਹੀ ਗ੍ਰੀਨ ਕਰੈਕਰ ਕਰਤਾ ਜੀ।
ਕੋਈ ਗ੍ਰੀਨ ਦੀਵਾਲੀ ਵਾਲਾ ਪਟਾਕਾ ਕੀ ਗ੍ਰੀਨ ਕਲਰ ਵਾਲੇ?
ਮੈਂਸ਼ਨ ਹੀ ਹੈ ਜੀ ਇਸ 'ਚ, ਸਭ 'ਚ ਮੈਂਸ਼ਨ ਕਰਤਾ। ਕੋਈ ਵੀ ਚੀਜ਼ ਲਓਗੇ ਇਸ 'ਚ ਮੈਂਸ਼ਨ ਹੈ ਜੀ। ਆ ਚੱਕੀ ਹੋਈ, ਚੱਕੇ ਹੋਏ ਟੀਨੀ ਟੋਏ ਬੱਚਿਆਂ ਦੇ ਆਈ ਜੋਨ ਆ ਬੱਬਲ ਸੈਕ ਵਨੀਤਾ ਦਾ ਸਮਾਨ ਚੱਕ ਲੈ ਬਸ, ਵਨੀਤਾ ਦਾ, ਵਨੀਤਾ ਦਾ ਆ ਦੇਖੋ ਜੀ, ਮੈਂ ਬੱਚੇ ਦੀ ਬਟਰਫਲਾਈ ਹੈ ਜੀ।
ਕੁਛ ਵੀ ਆਈਟਮ ਚੱਕੋ, ਇਹੀ ਚੱਕ ਲੈ।
ਹਾਂਜੀ ਹਾਂਜੀ।
ਇਹ ਗ੍ਰੀਨ ਕਰੈਕਰ ਮੈਂਸ਼ਨ ਹੈ।
ਇਸ ਤੇ ਗ੍ਰੀਨ ਕਰੈਕਰ ਮੈਂਸ਼ਨ ਹੈ ਜੀ ਇਸ ਤੇ ਸਾਰਾ
ਮੋਬਾਈਲ ਰੱਖ ਲਓ।
ਆ ਲਿਖਿਆ ਹੋਇਆ ਜੀ ਗ੍ਰੀਨ ਫਾਇਰਵਰਕਸ।
ਅੱਛਾ, ਇਹ ਗ੍ਰੀਨ ਕਰੈਕਰ। ਕਿਵੇਂ ਦੇ ਪ੍ਰਬੰਧ ਕੀਤੇ ਗਏ ਸ਼ਾਪਸ ਕੀਪਰ ਪਰ ਸੇਫਟੀ ਲਈ?
ਸ਼ੋਪ ਦੇ ਪ੍ਰਬੰਧ ਇਹ ਹੈ ਜੀ, ਫਾਇਰ ਬ੍ਰਿਗੇਡ ਆ ਜਾਂਦੀ ਹੈ ਜੀ ਸਾਡੀ, ਠੀਕ ਹੈ ਜੀ। ਤੇ ਕੀ ਕਹਿੰਦੇ ਉਹਨੂੰ, ਅਸੀਂ ਆਪਣੇ ਆਪਣੇ ਇੰਤਜ਼ਾਮ ਕੀਤੇ ਹੋਏ ਆ ਜੀ, ਪਾਣੀ ਦੇ, ਰੇਤੇ ਦੇ, ਸਿਲੰਡਰਾਂ ਦੇ।
ਪਰ ਉਰੇ ਮੈਂ ਦੇਖਿਆ ਕਿਸੇ ਸ਼ਾਪ ਕੋਲ ਕੀਪਰ ਕੋਲ ਸਿਲੰਡਰ ਵੀ ਨਹੀਂ ਹੈ, ਕੁਛ ਨਹੀਂ, ਪਾਣੀ ਨਾ ਫਾਇਰ ਬ੍ਰਿਗੇਡ ਖੜੀ ਹੈ।
ਐਚਐਲ 'ਚ ਨਾ ਜੀ, ਐਚਐਲ 'ਚ ਨਾ ਜੀ ਜਿਹੜੇ ਦੁਕਾਨਾਂ ਨੇ ਜੀ, ਦੁਕਾਨਾਂ ਨਾ ਜੀ ਜਿਹੜੀਆਂ ਅੱਜ ਸ਼ੁਰੂ ਹੋਈਆਂ ਜੀ ਲੱਗਣੀਆਂ, ਤੇ ਜਿਵੇਂ ਹਜੇ ਲਾਈਟ ਦਾ ਪ੍ਰਬੰਧ ਨਹੀਂ ਹੋਇਆ ਜੀ ਪ੍ਰੋਪਰ, ਲਾਈਟ ਤਾਰਾਂ ਪੈ ਗਈਆਂ ਜੀ, ਮਤਲਬ ਸ਼ੁਰੂ ਨਹੀਂ ਹੋਇਆ ਜੀ ਹਲੇ।
ਅੱਛਾ ਜੀ, ਠੀਕ ਹੈ ਜੀ।
ਅੱਜ ਮਤਲਬ ਅਸੀਂ ਪ੍ਰੋਪਰ ਤਰੀਕੇ ਅਸੀਂ ਕੱਲ੍ਹ ਤੋਂ ਸ਼ੁਰੂ ਕਰਾਂਗੇ ਜੀ।
ਤੁਸੀਂ ਮੈਸੇਜ ਭੇਜਤਾ ਪ੍ਰਸ਼ਾਸਨ ਵੀ ਉਰੇ ਫਾਇਰ ਬ੍ਰਿਗੇਡ ਖੜਾ ਕੇ ਰੱਖੋ ਹੈ।
ਹਾਂਜੀ ਹਾਂਜੀ, ਉਹ ਕੱਲ੍ਹ ਆਏ ਵੀ ਸੀਗੇ ਜੀ, ਸਾਰਾ ਮੁਆਇਨਾ ਕਰਕੇ ਗਏ ਆ, ਦੇਖ ਕੇ ਗਏ ਆ ਫਾਇਰ ਬ੍ਰਿਗੇਡ ਵਾਲੇ।
ਤੁਹਾਡੇ ਵੱਲੋਂ ਦੁਕਾਨਦਾਰਾਂ ਨੂੰ ਕੋਈ ਸਪੈਸ਼ਲ ਆਪਾਂ ਕਹਿ ਲਈਏ ਨਿਯਮਾਂ ਦੇ ਵਿੱਚ ਕਾਬੂ ਰੱਖਣ ਲਈ ਜਾਂ ਇੰਤਜ਼ਾਮ ਵਾਸਤੇ?
ਦੁਕਾਨਦਾਰਾਂ ਨੂੰ ਇਹੀ ਅਪੀਲ ਹੈ ਜੀ, ਜਿਹੜੀ ਤਾਂ ਇੱਕ ਪਾਰਕਿੰਗ ਦੀ ਹੈ ਜੀ, ਪਾਰਕਿੰਗ ਆਪਣੀ ਬਾਹਰ ਲਾਉਣ ਜੀ Polo Ground ਤੋਂ, ਤੇ ਉਰੇ ਕੋਈ ਵੀ ਮਤਲਬ ਅੱਗ ਦਾ ਇਸਤੇਮਾਲ ਨਾ ਕਰਨ, ਜਿਵੇਂ ਕਿ ਕੋਈ ਜੋਤ ਬੱਤੀ ਨਾ ਕਰਨ, ਸਿਗਰਟ ਵਗੈਰਾ ਨਾ ਕਰਨ, ਤੇ ਜਿਵੇਂ ਕੋਈ ਕੁਲਚੇ ਵਾਲਾ ਕੋਈ ਵੇਚਣ ਆ ਜਾਂਦਾ, ਉਹ ਅਸੀਂ ਉਰੇ ਬੰਦ ਕੀਤਾ ਹੋਇਆ ਜੀ ਸਾਰਾ।
ਧੰਨਵਾਦ।
ਕੀ ਪ੍ਰਬੰਧ ਰੱਖੇ ਹੋਏ ਉਰੇ ਪਟਾਕਾ ਮਾਰਕੀਟ ਤੇ ਦੁਕਾਨ?
ਸਰ, ਉਰੇ ਆਪਣੀ ਦੁਕਾਨ ਹੈ ਪਟਾਕਾ ਮਾਰਕੀਟ 'ਚ 11 ਨੰਬਰ।
ਅੱਛਾ ਜੀ।
ਅਤੇ ਮੇਰੇ ਫਾਦਰ ਨੇ ਉਹ ਸ਼ੁਰੂ ਤੋਂ ਪਟਾਕਿਆਂ ਦਾ ਕੰਮ ਕਰ ਰਹੇ ਨੇ। ਪਹਿਲਾਂ ਫੜੀ ਲਾਇਆ ਕਰਦੇ ਸੀਗੇ, ਮਾਲ ਬਚ ਗਿਆ ਸੀ ਉਹਨਾਂ ਕੋਲ। ਕਿਸੇ ਬੰਦੇ ਨੇ ਕਿਹਾ ਕਿ ਜਿਹੜਾ ਮਾਲ ਹੈ ਇਹ ਸ਼ਾਹੂਕਾਰ ਦਾ ਪੁੱਤ ਹੁੰਦਾ, ਇਹਨੂੰ ਸੰਭਾਲ ਕੇ ਰੱਖੋ, ਇਹ ਜਦ ਵੀ ਵਿਕੇਗਾ ਕੁਛ ਨਾ ਕੁਛ ਦੇ ਕੇ ਹੀ ਜਾਏਗਾ, ਕੋਈ ਨੁਕਸਾਨ ਨਹੀਂ ਹੁੰਦਾ। ਹੁਣ ਅਗਲੇ ਸਾਲ ਜਿਵੇਂ ਹੁਣ ਥੋੜ੍ਹਾ ਜਿਹਾ ਪਟਾਕਾ ਬਚ ਜਾਏਗਾ 5000 10,000 ਦਾ, ਇਹ ਹੌਸਲਾ ਹੁੰਦਾ ਕਿ ਅਗਲੇ ਸਾਲ ਵੀ ਅਸੀਂ ਕੰਮ ਕਰੀਏ, ਬੱਚਿਆਂ ਨੂੰ ਰੋਟੀ ਕਮਾ ਕੇ ਦੇਈਏ।
ਤੇ ਲੋਕਾਂ ਦਾ ਕਹਿਣਾ ਵੀ ਉਰੇ ਪਟਿਆਲਾ ਡਿਸਟ੍ਰਿਕਟ 'ਚ ਜਿਹੜਾ ਪਟਿਆਲੇ ਸ਼ਹਿਰ ਪਟਾਕਾ 5 ਕਰੋੜ ਦਾ ਪਟਾਕਾ ਦੀਵਾਲੀ 'ਤੇ ਵਿਕੇਗਾ।
ਸਰ ਪਤਾ ਕਿਆ ਗੱਲ ਹੈ ਜੀ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ। 5 ਕਰੋੜ 10 ਕਰੋੜ ਤੁਸੀਂ ਮਾਰਕੀਟ ਮਾ ਜਾ ਕੇ ਦੇਖੋ। ਆਪਾਂ ਹੁਣ ਚੱਲਦੇ ਹਾਂ ਸਾਰੀ ਮਾਰਕੀਟ ਮਾ, ਕਿਸੇ ਦੁਕਾਨ 'ਤੇ ਦਿਖਾਓ ਗਾਹਕ ਹੈਗਾ? ਜੇ 10 ਕਰੋੜ ਦਾ ਪਟਾਕਾ ਹੋਏਗਾ, ਹਜੇ 5 ਦਿਨ ਰਹਿ ਗਏ ਸਰ ਮਾਰਕੀਟ ਮਾ।
ਨਹੀਂ, ਹਜੇ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਮਾਰਕੀਟ ਅੱਜ ਲੱਗੀ ਕੱਲ੍ਹ ਲੱਗੀ।
ਮਾਰਕੀਟ ਕੱਲ੍ਹ ਲੱਗੀ ਹੈ ਸਰ, ਅੱਜ ਦੁਕਾਨਾਂ 'ਚ ਆਏ ਹੈ, ਅੱਜ ਸ਼ੁਰੂ ਹੋਈ ਹੈ ਸਰ ਇਹ।
ਅੱਜ ਸ਼ੁਰੂ ਹੋ ਜਾਏਗਾ। ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਉਰੇ?
ਸਾਨੂੰ ਇਹੀ ਕਹਿ ਸਕਦੇ ਹਾਂ ਕਿ ਬਾਹਰ ਪਾਰਕਿੰਗ 'ਚ ਆਉਣ ਸਾਰੇ ਬੰਦੇ, ਉਰੇ ਖੁਸ਼ੀ ਨਾਲ ਆਪਣੀ ਡਿਊਟੀ ਖੁਦ ਕਰਨ, ਦੂਜੇ 'ਤੇ ਨਾ ਡਿਪੈਂਡ ਰਹਿਣ। ਜੇ ਉਹ ਗਲਤੀ ਕਰ ਰਿਹਾ ਉਹਨੂੰ ਸਮਝਾਓ ਨਾ, ਤੁਸੀਂ ਆਪ ਸਿੱਖੋ।
ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਨੇ ਉਹਨਾਂ ਦੇ ਵਿੱਚ?
ਦੇਖੋ ਜੀ, ਪ੍ਰਸ਼ਾਸਨ ਸਾਡੇ ਨਾਲ ਖੜਾ, ਉਹਨਾਂ ਨੇ ਦੁਕਾਨਾਂ ਦੇਤੀਆਂ, Polo Ground ਦੇਤਾ, ਹੁਣ ਪ੍ਰਸ਼ਾਸਨ ਦਾ ਕਿਵੇਂ ਸ਼ੁਕਰੀਆ ਅਦਾ ਕਰੀਏ?
ਉਰੇ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਖੜੀ, ਸੀਜ਼ ਫਾਇਰ ਨਹੀਂ, ਕਿਸੇ ਸ਼ੋਪਸ 'ਚ ਪ੍ਰਬੰਧ ਨਹੀਂ ਕੀਤੇ।
ਸਰ ਐਵੇਂ ਹੈ ਜੀ, ਉਰੇ ਨਾ ਫਾਇਰ ਮੈਂ ਤਾਂ ਨਹੀਂ, ਬੇਨਤੀ ਤਾਂ ਸੁਣੋ ਮੇਰੀ, ਫਾਇਰ ਬ੍ਰਿਗੇਡ ਦਾ ਆਫਿਸ ਉਰੇ 2 ਮਿੰਟ ਦੂਰੀ 'ਤੇ ਹੈ।
ਕੱਲ੍ਹ ਨੂੰ 19 21 ਹੋ ਜਾਏ, ਚੱਲ ਨਹੀਂ ਹੋਵੇ ਵੈਸੇ। ਹਾਂਜੀ,
ਇਹ ਜਿਹੜੀ ਪਟਾਕਾ ਮਾਰ ਉਰੇ 1 ਮਿੰਟ ਬਾਅਦ ਇਕੱਲੇ ਇਕੱਲੇ ਬੰਦੇ ਦੀ ਦੁਕਾਨ 'ਤੇ ਉਹਨਾਂ ਨੇ ਫਾਇਰ ਬ੍ਰਿਗੇਡ ਵਾਲਿਆਂ ਦਾ ਨੰਬਰ ਦਿੱਤਾ ਹੋਇਆ। ਜਦ ਵੀ ਕੋਈ ਦਿੱਕਤ ਆਉਂਦੀ ਉਰੇ ਬਾਹਰ ਉਹਨਾਂ ਦੀ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ। ਉਰੇ ਪਟਾਕਾ ਮਾਰਕੀਟ ਮਾ ਪਾਰਕਿੰਗ ਕਰਕੇ ਹਜੇ ਪਟਾਕਿਆਂ ਦੀਆਂ ਗੱਡੀਆਂ ਆ ਰਹੀਆਂ ਤਾਂ ਨਹੀਂ ਅੰਦਰ ਮੰਗਾਈ।
ਠੀਕ ਹੈ ਜੀ।
ਜੇ ਬਾਈ ਚਾਂਸ ਰੱਬ ਖੁਦਾ ਨਾ ਖਾਸਤਾ ਐਸੀ ਕੋਈ 19-21 ਹੁੰਦੀ ਹੈ ਤਾਂ ਸਾਡੇ ਕੋਲ ਸਾਰੇ ਪ੍ਰਬੰਧ ਹੈ। Thank you.
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਲ ਸਿੰਗਲਾ,
ਤੇ ਇਹ ਮਾਰਕੀਟ ਦਾ ਪ੍ਰਧਾਨ ਕੌਣ ਹੈ ਜੀ?
ਮਾਰਕੀਟ ਦਾ ਪ੍ਰਧਾਨ ਹੈ ਜੀ। ਆਪਣੇ ਪ੍ਰਧਾਨ ਤਾਂ ਸਾਰੇ ਹੀ ਹੈ, ਮਤਲਬ ਕਿ ਵੀ
ਅੱਛਾ, ਇਹ ਕੀ ਇਕੱਠੇ ਕਿੰਨੇ ਕੁ ਦੁਕਾਨਦਾਰਾਂ ਨੇ ਲਾਈ ਹੈ ਸ਼ੋਪਸ?
ਇਹ ਸ਼ੋਪਾਂ ਲੱਗੀਆਂ ਜੀ 36 ਜੀ।
36। ਇਹ ਕੋਈ ਕੰਟਰੈਕਟ ਹੈ, ਠੇਕਾ ਵੀ ਹੁੰਦਾ ਕੋਈ, ਸਰਕਾਰ ਨੂੰ ਕੁਝ ਪੈਸੇ ਵੀ ਭਰਨੇ ਪੈਂਦੇ ਇਸ ਤੇ ਬਣਾਉਣ ਲਈ?
ਨਹੀਂ ਨਹੀਂ, ਇਹਦੇ ਨਹੀਂ ਪੈਸੇ ਭਰਨੇ ਪੈਂਦੇ ਜੀ।
ਇਹ ਸ਼ੈੱਡ ਕਿਹਦੇ ਵੱਲੋਂ ਬਣਵਾਏ ਗਏ?
ਇਹ ਤਾਂ ਦੁਕਾਨਦਾਰਾਂ ਦੇ ਆਪਣੇ ਹੀ ਸ਼ੈੱਡ ਹੈ ਜੀ, ਇਹ ਲਵਾਈ ਲਵਾਈ ਲੈ ਕੇ ਜਾਂਦੇ ਆ ਜੀ ਜਿਹੜੇ ਲਾਉਣ ਆਉਂਦੇ ਆ ਜੀ।
ਅੱਛਾ ਅੱਛਾ, ਪਹਿਲੇ ਖਰੀਦ ਕੇ ਰੱਖੇ ਹੋਏ ਆ।
ਹਾਂਜੀ ਹਾਂਜੀ, ਇਹ ਸਾਰੀ ਮਾਰਕੀਟ ਦਾ ਹੀ ਸ਼ੈੱਡ ਹੈ ਜੀ।
ਤੇ ਇਹ ਕਿੰਨੇ ਕੇ ਸ਼ੋਪਸ ਹੈ ਟੋਟਲ?
ਇਹ ਟੋਟਲ 36 ਦੁਕਾਨਾਂ ਹੈ ਜੀ।
36 ਸ਼ੋਪਸ ਹੈ। ਤੇ ਕਿਸ ਤਰ੍ਹਾਂ ਦੇ ਸਰਕਾਰ ਵੱਲੋਂ ਅਰੇਂਜਮੈਂਟ ਕੀਤੇ ਗਏ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਪੂਰੇ ਅਰੇਂਜਮੈਂਟ ਕਰੇ ਜਾਂਦੇ ਆ ਜੀ, ਔਰ fire ਬ੍ਰਿਗੇਡਾਂ ਖੜਾਈਆਂ ਜਾਂਦੀਆਂ ਜੀ।
Fire brigade
ਉਰੇ ਹੈ ਤਾਂ ਨਹੀਂ ਫਾਇਰ ਬ੍ਰਿਗੇਡ।
ਲਾਸਟ 3 ਦਿਨ ਲੱਗਦੀਆਂ ਜੀ, ਹਜੇ ਤਾਂ ਮਾਰਕੀਟ ਹੀ ਨਹੀਂ ਸ਼ੁਰੂ ਹੋਈ, ਬੰਦ ਪਏ ਆ ਹਜੇ ਤਾਂ, ਮਾਲ ਮੂਲ ਆ ਰਹੇ ਆ ਜੀ।
ਪਟਾਕੇ ਆ ਗਏ ਸਾਰੀਆਂ ਦੁਕਾਨਾਂ 'ਚ ਆ ਗਏ ਪਟਾਕੇ?
ਸਾਰੀਆਂ ਦੁਕਾਨਾਂ 'ਚ ਕਹਾਂ ਆ ਰਹੇ ਆ ਹੌਲੀ ਹੌਲੀ ਜੀ।
ਅੱਛਾ, ਆ ਰਹੇ। ਤੇ ਸੀਜ਼ ਫਾਇਰ ਵਗੈਰਾ ਤੁਸੀਂ ਰੱਖੇ ਆ?
ਹਾਂਜੀ ਹਾਂ, ਸਿਲੰਡਰ ਰੱਖਦੇ ਆ ਜੀ ਅਸੀਂ ਅੱਗ ਬੁਝਾਉਣ ਵਾਲੇ ਜੀ, ਪਾਣੀ ਰੱਖਦੇ ਆ, ਰੇਤਾ
ਪਾਣੀ, ਰੇਤਾ
ਪਾਣੀ ਰੱਖਦੇ ਆ।
ਰੱਖਦੇ ਆ ਜੀ।
ਇਹ ਹੁਣ ਕਿਤੇ ਦਿਖਾ ਦੋਗੇ ਮਾੜਾ ਫੋਟੋ ਸ਼ੋਟ
ਹਾਂ ਦਿਖਾ ਦਿੰਦੇ ਆ।
ਸਿਲੰਡਰ ਦਿਖਾ ਦੇ, ਹੈਗਾ ਪਿਆ ਆਪਣਾ ਸਿਲੰਡਰ।
ਸ਼ੋਰਟ ਕਰਾ ਦਿਓ ਨਾ। ਤੇ ਇਹ ਕਿੰਨੇ ਤੋਂ ਕਿੰਨੇ ਟਾਈਮਿੰਗ ਹੈ ਜੀ, ਜੇ ਕੋਈ ਲੈਣ ਆਉਣਾ ਚਾਹੇ ਲੋਕ, ਜਿਹੜੇ ਸ਼ਹਿਰ ਦੇ ਲੋਕ ਖਰੀਦਦਾਰੀ?
ਸਵੇਰੇ 6 ਤੋਂ 9 ਵਜੇ ਤੱਕ।
ਹਾਂਜੀ, ਸਵੇਰੇ 8 ਵਜੇ ਤੋਂ ਲੈ ਕੇ ਰਾਤ ਨੂੰ 8-9 ਵਜੇ ਤੱਕ ਜੀ।
8 ਵਜੇ। ਤੇ ਕੋਈ ਮਾਰਕੀਟ ਰੇਟ ਨਾਲੋਂ ਉਰੇ ਕੋਈ ਫਾਇਦਾ ਹੈ ਲੋਕਾਂ ਨੂੰ ਖਰੀਦਣ ਦਾ, ਕੀ ਫਾਇਦਾ ਉਹਨਾਂ ਨੂੰ?
ਇਹ ਉਰੇ ਸਾਰੇ ਸਸਤੇ ਰੇਟ ਮਿਲਦੇ ਆ ਜੀ।
ਡਿਸਕਾਊਂਟ ਤੇ ਮਿਲ
ਹਾਂਜੀ ਹਾਂ, ਡਿਸਕਾਊਂਟ ਰੇਟ ਮਿਲਦਾ ਜੀ ਸਾਰਾ ਮਾਲ ਜੀ।
ਇੱਕ ਦੁਕਾਨਦਾਰ ਦੇ ਨਜ਼ਰੀਏ ਨਾਲ ਦੇਖਿਆ ਜਾਵੇ, ਤੁਹਾਨੂੰ ਸਮੱਸਿਆਵਾਂ ਕੀ ਕੀ ਆ ਰਹੀਆਂ ਇੱਥੇ?
ਸਾਨੂੰ ਤਾਂ ਕੋਈ ਸਮੱਸਿਆ ਨਹੀਂ ਆਉਂਦੀ ਜੀ, ਬਸ ਉਰੇ ਆਉਂਦੇ ਹਾਂ, ਮਾਲ ਵੇਚਦੇ ਹਾਂ, ਚਲੇ ਜਾਂਦੇ ਹਾਂ ਆਪਣੇ ਆਪਣੇ ਘਰ ਨੂੰ ਜੀ। ਇਹ ਰਿਟੇਲ ਮਾਰਕੀਟ ਹੈ ਨਾ ਜੀ।
ਨਹੀਂ, ਉਹ ਜਿਵੇਂ ਇੱਕ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਸੇਫਟੀ ਵਾਸਤੇ, ਕੋਈ ਬੀੜੀ ਪੀਣ ਜਾਂ ਹੋਰ
ਉਰੇ ਵਹੀਕਲ ਨਾ ਆਵੇ।
ਇਹ ਉਰੇ ਕੋਈ ਸਮੋਕਿੰਗ ਵਾਲਾ ਕੋਈ ਸਿਸਟਮ ਨਹੀਂ ਹੈ ਜੀ।
ਕਿਸ ਤਰ੍ਹਾਂ ਦੇ?
ਉਰੇ ਨਹੀਂ ਕੋਈ ਬੀੜੀ ਸਿਗਰਟ ਪੀ ਸਕਦਾ। ਇੱਕ ਤਾਂ ਇਹ ਗਰਾਊਂਡ ਹੈ।
ਨਹੀਂ, ਕੋਈ ਬਾਹਰਲਾ ਕੋਈ ਆ ਕੇ ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਗਰਾਊਂਡ ਦੇ ਅੰਦਰ ਕੋਈ ਬਾਹਰ ਲਾ ਕੇ ਪੀਂਦਾ ਹੀ ਨਹੀਂ ਜੀ।
ਅੱਛਾ,
ਐਨੀ ਕੁ ਤਾਂ ਅਗਲੇ ਨੂੰ ਕਾਮਨ ਸੈਂਸ ਹੈ ਨਾ ਜੀ।
ਤੇ ਹੋਰ?
ਇਹ ਉਰੇ ਸਪੋਰਟਸ ਸਿਸਟਮ ਹੈ ਜੀ। ਕਹੀਂ ਆਪਾਂ ਸਪੋਰਟਸ ਦੇ ਗਰਾਊਂਡ 'ਚ ਜਾ ਕੇ ਕੋਈ ਬੀੜੀ ਸਿਗਰਟ ਬੈਠ ਕੇ ਪੀ ਸਕਦਾ ਬੰਦਾ ਜੀ? ਮਤਲਬ ਹੀ ਨਹੀਂ ਜੀ।
ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਇੱਕ ਜਿਹੜੇ ਲੋਕ
ਬਾਕੀ ਉਰੇ ਸਾਰੇ ਬੰਦੇ ਆ, ਖਿਆਲ ਰੱਖਦੇ ਆ, ਕਿਸੇ ਬੀੜੀ ਸਿਗਰਟ ਵਾਲੇ ਨੂੰ ਵੜਨ ਹੀ ਨਹੀਂ ਦਿੰਦੇ।
ਸ਼ਹਿਰ ਦੇ ਵਿੱਚ ਜਿਹੜਾ ਡੰਪ ਕੀਤੇ ਹੋਏ ਨੇ ਪਟਾਕੇ, ਉਹਨਾਂ ਜਿਹੜੇ ਜਿਹੜੇ ਵਿਕਰੇਤਾ ਨੇ ਡੰਪ ਕੀਤੇ ਨੇ ਪਟਾਕੇ, ਉਹਨਾਂ ਬਾਰੇ ਕੋਈ ਵਿਸ਼ੇਸ਼ ਤੌਰ 'ਤੇ?
ਸ਼ਹਿਰ 'ਚ ਕਹਾਂ ਡੰਪ ਹੁੰਦਾ ਪਟਾਕਾ ਬਾਊ ਜੀ?
ਨਹੀਂ, ਦੁਕਾਨਾਂ ਦੇ ਅੱਗੇ, ਘਰਾਂ 'ਚ ਅੱਗੇ, ਹਰ ਜਗ੍ਹਾ ਵਿਕ ਰਹੇ ਆ ਗਲੀਆਂ 'ਚ, ਉਹਦੇ ਲਈ ਕੀ ਪ੍ਰਸ਼ਾਸਨ ਨੂੰ?
ਸਟੋਰੇਜ ਹੁੰਦੀ ਹੈ ਜੀ।
ਇਹ ਪਹਿਲਾਂ ਅੱਜ ਤੋਂ 15 ਸਾਲ ਪਹਿਲਾਂ ਜਦ ਇਹ ਮਾਰਕੀਟ ਨਹੀਂ,
ਨਹੀਂ, ਅੱਜ ਵਿਕ ਰਹੇ ਆ ਹੁਣ ਜਿਵੇਂ ਚੋੜੀਆਂ ਪੱਟੀਆਂ ਵੀ, ਗਲੀਆਂ 'ਚ ਵੀ, ਬਾਜ਼ਾਰਾਂ 'ਚ।
ਇਹ ਜੋੜੀਆਂ ਵੱਡੀਆਂ ਤਾਂ ਇਹ ਉਹ ਲੱਗੀਆਂ ਵੀ ਐ ਫੜੀਆਂ 10-10 15-15 ਹਜ਼ਾਰ ਵਾਲੀ।
ਹਾਂ, ਫਿਰ ਉਹ ਉਹਦਾ ਰਿਸਕ ਤਾਂ ਹੈ ਨਾ, ਰੈਜ਼ੀਡੈਂਸ਼ੀਅਲ ਏਰੀਏ 'ਚ ਹੈ, ਦੇਖੋ ਕੋਈ ਘਟਨਾ ਵਾਪਰ ਜੇ।
ਵੀ ਹੁਣ ਉਹਦਾ ਤਾਂ ਸਾਡਾ ਕੋਈ ਕਸੂਰ ਨਹੀਂ ਹੈ ਜੀ, ਇਹ ਤਾਂ ਹੁਣ ਪ੍ਰਸ਼ਾਸਨ ਹੀ ਤੁਹਾਨੂੰ ਜਵਾਬ ਦੇ ਸਕਦਾ ਹੈ ਜੀ। ਬਾਕੀ ਉਹ ਗਰੀਬ ਬੰਦੇ ਆ ਜੀ, ਹਰੇਕ ਬੰਦੇ ਨੇ ਰੋਟੀ ਖਾਣੀ ਹੈ ਮਹਾਰਾਜ।
ਅੱਛਾ, ਤੁਹਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ?
ਨਹੀਂ ਨਹੀਂ,
ਸਾਡਾ ਕੀ ਤਅੱਲਕ ਹੈ, ਹਰੇਕ ਬੰਦੇ ਨੇ ਆਪਣੀ ਕਿਸਮਤ ਦੀ ਰੋਟੀ ਖਾਣੀ ਹੈ ਬਾਊ ਜੀ।
ਅੱਛਾ, ਇਸ ਬਾਰੇ ਦੱਸੋ ਵੀ ਪਟਿਆਲਾ ਸ਼ਹਿਰ 'ਚ ਕਿੰਨੇ ਕਰੋੜ ਦਾ ਪਟਾਕਾ ਆ ਚੁੱਕਿਆ ਨੇ ਪੂਰੇ ਸ਼ਹਿਰ 'ਚ, ਕਿੰਨਾ ਕੁ ਪਟਾਕਾ 'ਚ?
ਇਹ ਹੁਣ ਮੈਨੂੰ ਕੀ ਪਤਾ ਹੈ, ਰਿਟੇਲ ਮਾਰਕੀਟ ਹੈ ਉਰੇ ਪਟਿਆਲੇ 'ਚ ਕੋਈ ਹੋਲਸੇਲਰ ਤਾਂ ਹੈ ਨਹੀਂ, ਕੋਈ ਲਾਇਸੈਂਸ ਵੱਡਾ ਤਾਂ ਹੈ ਨਹੀਂ। ਨਾਭੇ ਹੈ ਸਭ ਤੋਂ ਵੱਡਾ ਲਾਇਸੈਂਸ ਪਟਿਆਲੇ ਡਿਸਟ੍ਰਿਕਟ ਦੇ ਅੰਦਰ।
ਅੱਛਾ, ਉਹ ਕਿਹੜੀ ਮਾਰਕੀਟ ਹੈ ਉੱਥੇ ਲੱਗਦੀ ਹੈ?
ਨਾਭੇ ਉਹਨਾਂ ਮੈਗਜ਼ੀਨ ਹੈ ਜੀ ਪੂਰੀ ਬਣਾਈ ਵੀ, ਵੱਡਾ ਲਾਇਸੈਂਸ ਹੈ ਅਗਲੇ ਕੋਲ ਜੀ।
ਅੱਛਾ।
ਇਹ ਤਾਂ ਟੈਂਪਰੇਰੀ ਲਾਇਸੈਂਸ ਵਾਲੇ ਰਿਟੇਲਰ ਬੰਦੇ ਹੈ ਜੀ।
ਇਹ ਗਰੀਬ ਬੰਦੇ ਹੈ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਸੰਜੇ ਹੈ ਜੀ ਨਾਮ ਮੇਰਾ।
ਤੇ ਇਹ ਕਿਹੜੀ ਜਗ੍ਹਾ ਪਟਾਕਾ ਮਾਰਕੀਟ ਲੱਗੀ ਹੈ?
ਇਹ ਹੈਗੀ ਜੀ Polo Ground Patiala, main Mall Road 'ਤੇ।
ਤੇ ਇੱਥੇ ਕਿੰਨੀਆਂ ਸ਼ੋਪਸ ਲੱਗੀਆਂ?
ਇੱਥੇ ਲੱਗੀਆਂ ਜੀ 35 ਸ਼ਾਪਸ, ਗੌਰਮੈਂਟ ਵੱਲੋਂ ਅਪਰੂਵਡ ਹੈ ਸਾਰੀਆਂ।
ਅੱਛਾ ਜੀ, ਇਹ ਕਿੰਨੇ ਦਿਨ ਹੋ ਗਏ ਰਹਿ ਗਏ ਦੀਵਾਲੀ 'ਚ?
ਹਾਂਜੀ, ਇਹ 22 ਤਰੀਕ ਤੱਕ ਵੈਲਿਡ ਹੈ ਜੀ ਸ਼ਾਪਸ ਸਾਰੀਆਂ। 21 ਦੀ ਦੀਵਾਲੀ ਹੈ, 22 ਤਰੀਕ ਨੂੰ ਬਸ ਜਿਵੇਂ ਕਲੋਜ਼ ਕਰਕੇ ਸਾਰਾ ਸਮਾਨ ਸਮੂਨ ਚੱਕ।
ਤੇ ਟਾਈਮਿੰਗ ਕੀ ਹੈ ਸ਼ੋਪਸ ਦਾ?
ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਜੀ।
ਰਾਤ ਦੇ 12 ਵਜੇ ਤੱਕ ਹੈ।
ਹਾਂਜੀ,
ਹੋਰ ਬਾਕੀ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ ਜੀ ਸੇਫਟੀ ਦੇ?
ਦੇਖੋ ਜੀ, ਹੈ ਹਲੇ ਕੱਲ੍ਹ ਹੀ ਮਾਰਕੀਟ ਤਿਆਰ ਹੋਈ ਹੈ, ਸਮਾਨ ਸਮੂਨ ਲੱਗ ਰਿਹਾ। ਉਸ ਤੋਂ ਬਾਅਦ ਜਿਹੜੇ ਇੰਤਜ਼ਾਮ ਨੇ ਫਾਇਰ ਦੇ ਅਫਸਰ ਵੱਲੋਂ, ਉਹ ਹਾਲੇ ਉਹ ਖੜਨੀ ਹੈ।
ਉਹ ਹਜੇ ਖੜੀ ਨਹੀਂ ਫਾਇਰ ਬ੍ਰਿਗੇਡ ਹੈ ਨਾ, ਲਾਏਂਗੇ ਜੇ?
ਫਾਇਰ ਬ੍ਰਿਗੇਡ ਵੱਲੋਂ ਗੱਡੀ ਆਏਗੀ, ਪਲੱਸ ਸਾਰੇ ਦੁਕਾਨਦਾਰਾਂ ਵੱਲੋਂ ਸਿਲੰਡਰ ਵਗੈਰਾ ਰੱਖਿਆ ਜਾਏਗਾ, ਕਿਉਂਕਿ ਹਾਲੇ ਪ੍ਰੋਪਰ, ਹਾਂਜੀ ਹਾਂ, ਹਾਲੇ ਪ੍ਰੋਪਰ ਇਸ ਵਕਤ ਐਕਚੁਅਲੀ 'ਚ ਸਮਾਨ ਹਾਲੇ ਕੱਲ੍ਹ ਹੀ ਸ਼ਿਫਟ ਹੋਇਆ ਜੀ, ਸਾਰਿਆਂ ਨੇ ਰੱਖਣਾ।
ਤੁਸੀਂ ਸੀਜ਼ ਫਾਇਰ ਕੁਛ ਰੱਖਿਆ ਹੈ ਹੁਣ? ਹਜੇ ਰੱਖਣਾ ਵੀ ਤਿਆਰੀਆਂ।
ਹੁਣ ਸਮਾਨ ਲੱਗਣ ਤੋਂ ਬਾਅਦ ਸਾਰੇ ਸੀਜ਼ ਫਾਇਰ ਸਿਲੰਡਰ ਰੱਖਣਗੇ, ਪਲੱਸ ਜੋ ਆਪਣੇ ਪ੍ਰੀਕੋਸ਼ਨ ਉਹ ਵਰਤਣਗੇ।
ਠੀਕ।